ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਦੇ ਕਿਸਾਨਾਂ ਨੂੰ ਜ਼ਿਆਦਾ ਪਾਣੀ ਦੀ ਖਪਤ ਕਰਨ ਵਾਲੀ ਝੋਨੇ ਦੀ ਫਸਲ ਦੀ ਕਾਸ਼ਤ ਤੋਂ ਮੁੜ ਧਰਤੀ ਹੇਠਲੇ ਪਾਣੀ ਦੇ ਡਿੱਗ ਰਹੇ ਪੱਧਰ ਨੂੰ ਰੋਕਣ ਲਈ ਲਗਾਤਾਰ ਕਦਮ ਉਠਾਏ ਜਾ ਰਹੇ ਹਨ। ਇਸੇ ਮਹੱਤਵ ਨਾਲ ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਝੋਨੇ ਦੀ ਜਗ੍ਹਾ ਹੋਰ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ 17,500 ਰੁਪਏ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਪ੍ਰੋਤਸਾਹਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਗਿਆ ਹੈ। ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸ਼ਨੀਵਾਰ ਨੂੰ ਇੱਥੇ ਦੱਸਿਆ ਕਿ ਇਸ ਵਾਸਤੇ ਵਿੱਤੀ ਸਾਲ 2024-25 ਲਈ 289 ਕਰੋੜ ਰੁਪਏ ਦੀ ਰਾਸ਼ੀ ਰੱਖੀ ਗਈ ਹੈ। ਝੋਨੇ ਦੀ ਬਦਲ ਲਈ ਸੋਧੇ ਹੋਏ ਫਸਲੀ ਵਿਭਿੰਨਤਾ ਪ੍ਰੋਗਰਾਮ ਬਾਰੇ ਵੇਰਵੇ ਦਿੰਦਿਆਂ ਉਹਨਾਂ ਦੱਸਿਆ ਕਿ ਇਸ ਪ੍ਰੋਗਰਾਮ ਤਹਿਤ ਕੋਈ ਵੀ ਕਿਸਾਨ ਵੱਧ ਤੋਂ ਵੱਧ 5 ਹੈਕਟੇਅਰ ਤੱਕ ਰਕਬੇ ਤੇ ਇਸ ਸਕੀਮ ਦਾ ਲਾਭ ਲੈ ਸਕੇਗਾ ਤੇ ਪ੍ਰੋਤਸਾਹਨ ਰਾਸ਼ੀ ਸਿੱਧਾ ਲਾਭਪਾਤਰੀ ਕਿਸਾਨ ਦੇ ਬੈਂਕ ਖਾਤੇ ਵਿੱਚ ਦੋ ਬਰਾਬਰ ਕਿਸ਼ਤਾਂ ਵਿੱਚ ਪਾਈ ਜਾਵੇਗੀ। ਉਹਨਾਂ ਦੱਸਿਆ ਕਿ ਇਸ ਸਕੀਮ ਦਾ ਲਾਭ ਪ੍ਰਾਪਤ ਕਰਨ ਲਈ ਕਿਸਾਨ ਸੂਬਾ ਸਰਕਾਰ ਦੇ ਪੋਰਟਲ ਤੇ ਆਨਲਾਈਨ ਅਪਲਾਈ ਕਰ ਸਕਦੇ ਹਨ। ਉਹਨਾਂ ਕਿਹਾ ਕਿ ਇਸ ਪ੍ਰੋਗਰਾਮ ਨੂੰ ਪ੍ਰਭਾਵਸ਼ਾਲੀ ਅਤੇ ਸੁਚਾਰੂ ਢੰਗ ਨਾਲ ਲਾਗੂ ਕਰਨ ਲਈ ਸੂਬਾ ਤੇ ਜ਼ਿਲ੍ਹਾ ਪੱਧਰੀ ਕਮੇਟੀ ਦਾ ਗਠਨ ਵੀ ਕੀਤਾ ਜਾਵੇਗਾ।
17,500 ਪਰ ਹੈਕਟੇਅਰ, ਜਿਹੜਾ 7,000 ਪਰ ਏਕੜ, ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ, ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤੇ ਉਹਦੇ ਲਈ ਜੇ ਉਹਨੂੰ ਛੱਡਦਾ ਤਾਂ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਤੇ ਚੰਗੀ ਹੋਈ ਹੈ। ਉਹਨਾਂ ਨੇ ਭਰੋਸਾ ਦਿੱਤਾ, ਉਹ ਕਹਿੰਦੇ ਫੇਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ।
ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਕੇ ਸੰਸਦ ਮੈਂਬਰ ਬਣੇ ਸਰਬਜੀਤ ਸਿੰਘ ਖਾਲਸਾ ਨੇ ਵੱਡਾ ਐਲਾਨ ਕੀਤਾ ਹੈ। ਸਰਬਜੀਤ ਸਿੰਘ ਖਾਲਸਾ ਨੇ ਨਵੀਂ ਪਾਰਟੀ ਦਾ ਐਲਾਨ ਕੀਤਾ ਹੈ। ਉਹਨਾਂ ਨੇ ਸਾਰੇ ਪੰਥਕ ਆਗੂਆਂ ਨੂੰ ਇਕੱਠੇ ਹੋਣ ਦਾ ਸੱਦਾ ਦਿੱਤਾ ਹੈ। ਇਹ ਵੀ ਪਤਾ ਲੱਗਾ ਹੈ ਕਿ ਉਹ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਨਵੀਂ ਪਾਰਟੀ ਬਣਾਉਣਗੇ ਅਤੇ ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਫੈਸਲਾ ਲੈਣਗੇ। ਇਸ ਦੇ ਨਾਲ ਹੀ ਉਹਨਾਂ ਨੇ ਭਵਿੱਖ ਵਿੱਚ 9 ਹਲਕੇ ਜਿੱਤਣ ਦਾ ਦਾਅਵਾ ਵੀ ਕੀਤਾ ਹੈ। ਅਕਾਲੀ ਦਲ ਬਾਰੇ ਬੋਲਦਿਆਂ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਪਾਰਟੀ ਕੋਈ ਵੀ ਪੰਥ ਦੀ ਗੱਲ ਨਹੀਂ ਕਰਦੀ, ਹਾਲਾਂਕਿ ਪਾਰਟੀ 'ਚ ਬੜੇ ਮਾੜੇ ਬੰਦੇ ਵੀ ਹਨ, ਕੁਝ ਚੰਗੇ ਬੰਦੇ ਵੀ ਹਨ, ਉਹਨਾਂ ਨੂੰ ਉਹਨਾਂ ਦੇ ਫੋਨ ਵੀ ਆਉਂਦੇ ਹਨ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜੇਕਰ ਸਰਬਜੀਤ ਸਿੰਘ ਖਾਲਸਾ ਆਪਣੀ ਪਾਰਟੀ ਬਣਾਉਂਦੇ ਹਨ ਤਾਂ ਅਕਾਲੀ ਦਲ ਦੇ ਕੁਝ ਲੋਕ ਉਹਨਾਂ ਦੇ ਨਾਲ ਮਿਲ ਸਕਦੇ ਹਨ।
ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ, ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ।
35 ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਐ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆ ਲਏ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ।
ਚੰਡੀਗੜ੍ਹ ਸਣੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਮੌਸਮ ਇੱਕਦਮ ਬਦਲ ਗਿਆ। ਕਈ ਇਲਾਕਿਆਂ ਵਿੱਚ ਸੰਘਣੇ ਬੱਦਲ ਛਾ ਗਏ ਅਤੇ ਹੁਮਸ ਭਰੀ ਗਰਮੀ ਤੋਂ ਰਾਹਤ ਮਿਲੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ 3 ਤੋਂ 4 ਦਿਨ ਮੌਸਮ ਇਸੇ ਤਰ੍ਹਾਂ ਰਹੇਗਾ। ਕਈ ਇਲਾਕਿਆਂ ਵਿੱਚ ਬਾਰਿਸ਼ ਦੱਸੀ ਗਈ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਅਤੇ ਆਸ-ਪਾਸ ਦੇ ਇਲਾਕਿਆਂ NCR ਵਿੱਚ ਸਵੇਰ ਤੋਂ ਹੀ ਭਾਰੀ ਮੀਂਹ ਦੇਖਣ ਨੂੰ ਮਿਲਿਆ। ਇਸ ਦੌਰਾਨ ਭਾਰਤੀ ਮੌਸਮ ਵਿਭਾਗ ਨੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਗੁਜਰਾਤ, ਦਿੱਲੀ ਵਿੱਚ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਉੱਥੇ ਪੰਜਾਬ ਵਿੱਚ ਅਗਲੇ 2 ਦਿਨ ਤੱਕ ਮੀਂਹ ਪੈਣ ਦੀ ਸੰਭਾਵਨਾ ਹੈ। 22 ਜੁਲਾਈ ਤੋਂ ਸੰਸਦ ਦਾ ਮਾਨਸੂਨ ਸੈਸ਼ਨ ਸ਼ੁਰੂ ਹੋ ਰਿਹਾ ਹੈ। ਇਸ ਤੋਂ ਪਹਿਲਾਂ ਸਰਬ ਪਾਰਟੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਇਕਲੌਤੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਵੀ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਵੱਲੋਂ ਦੱਸਿਆ ਕਿ ਉਹਨਾਂ ਕਿਸਾਨਾਂ ਸਮੇਤ ਕਈ ਮੁੱਦੇ ਮੀਟਿੰਗ ਵਿੱਚ ਚੁੱਕੇ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨਾਂ ਨਾਲ 4 ਸਾਲ ਪਹਿਲਾਂ ਦਾ ਵਾਅਦਾ ਕੀਤਾ ਸੀ, ਜੋ ਹਾਲੇ ਤੱਕ ਵੀ ਅਧੂਰਾ ਹੈ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਬੈਠੇ ਵਿਅਕਤੀ ਨੇ ਇਹ ਵਾਅਦਾ ਕੀਤਾ ਸੀ, ਪਰ ਪ੍ਰਧਾਨ ਮੰਤਰੀ ਵਜੋਂ ਵਾਅਦਾ ਪੂਰਾ ਨਾ ਕਰਕੇ ਉਹਨਾਂ ਦੇ ਅਹੁਦੇ ਨੂੰ ਸ਼ੋਭਾ ਨਹੀਂ ਦਿੰਦਾ। ਦੇਸ਼ ਦੇ ਕਿਸਾਨ ਹਜੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਹਨ। ਇਸ ਦੌਰਾਨ ਉਹਨਾਂ ਕਿਹਾ ਕਿ ਭਾਜਪਾ, ਕਾਂਗਰਸ ਅਤੇ ਪੰਜਾਬ ਦਾ ਮੁੱਖ ਮੰਤਰੀ ਦੂਜੇ ਰਾਜਾਂ ਵਿੱਚ ਜਾ ਕੇ ਦੋਗਲੀ ਨੀਤੀ ਖੇਡਦੇ ਹਨ। ਉਹ ਹਰਿਆਣਾ ਵਿੱਚ ਜਾ ਕੇ ਐਸਵਾਈਐਲ ਦੇ ਮੁੱਦੇ ਤੇ ਕੁਝ ਹੋਰ ਬੋਲਦੇ ਹਨ, ਪੰਜਾਬ ਵਿੱਚ ਕੁਝ ਹੋਰ ਬੋਲ ਰਹੇ ਹਨ। ਉਹਨਾਂ ਕਿਹਾ ਕਿ ਇਹ ਦੋਗਲੀ ਰਾਜਨੀਤੀ ਬੰਦ ਹੋਣੀ ਚਾਹੀਦੀ ਹੈ।
देखिए, बहुत बहुत सारी पार्टियों ने, इंक्लूडिंग शिरोमणि अकाली दल ने, एक तो किसानों का मुद्दा रेज किया कि किसानों के साथ 4 साल पहले जो प्रधानमंत्री जी ने वादा किया था, वो शोभा नहीं देता कि प्रधानमंत्री के लेवल पे उनको वादा किया जाए और आज भी उनको धरने पे बैठना हो, तो किसानों के मुद्दों को एड्रेस करना चाहिए। और इसी के साथ चाहे देश में फैलते हुए ड्रग्स का इशू है, पानी कहीं पे फ्लड हो रहा है, किसान का उसका नुकसान हो रहा है, कई पार्टियों का एक राज्य में पानी के मुद्दे को लेके कुछ बोलते हैं, साथ के राज्य में जाके, जैसे हमारा एसवाईएल का मुद्दा है, तो एसवाईएल चाहे कांग्रेस होए, चाहे बीजेपी होए, चाहे आम आदमी पार्टी होए, पंजाब में बोलते हैं कि पंजाब का पानी पंजाब में रहेगा। हरियाणा में हमारे मुख्यमंत्री जाते हैं तो मुद्दा का स्टैंड कुछ और हो जाता है और अदालत में कोई तीसरा स्टैंड है। सो ये एक बहुत बड़ा मुद्दा कि पानी का मुद्दा डिस्कस होना चाहिए ताकि सबका स्टैंड क्लियर हो और देशवासियों को पता लगे कि कौन सी पार्टी कहां पे खड़ी है। दोगली राजनीति बंद होए।
ਸੁਖਪਾਲ ਖਹਿਰਾ ਨੇ ਦਾਅਵਾ ਕੀਤਾ ਹੈ ਕਿ ਚੋਣ ਪ੍ਰਚਾਰ ਦੇ ਚੱਲਦਿਆਂ ਹਰਿਆਣਾ ਚੋਣ ਪ੍ਰਚਾਰ ਦੇ ਦਿਨਾਂ ਵਿੱਚ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਦਾਅਵੇ ਕਰ ਰਹੀ ਹੈ ਕਿ ਝੋਨੇ ਦੇ ਸੀਜ਼ਨ ਵਿੱਚ ਕਿਸਾਨਾਂ ਨੂੰ 8 ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾ ਰਹੀ ਹੈ, ਪਰ ਸੱਚਾਈ ਕੁਝ ਹੋਰ ਹੈ। ਕਾਂਗਰਸ ਲੀਡਰ ਸੁਖਪਾਲ ਖਹਿਰਾ ਨੇ ਇਸ ਦਾ ਸਬੂਤ ਪੇਸ਼ ਕਰਦਿਆਂ ਕਿਹਾ ਕਿ ਖਾਸ ਕਰਕੇ ਮਾਲਵਾ ਖੇਤਰ ਵਿੱਚ ਝੋਨਾ ਸੁੱਕਣ ਦੇ ਕਿਨਾਰੇ ਹੈ। ਝੋਨੇ ਦੇ ਸੁੱਕੇ ਹੋਏ ਖੇਤ ਦਿਖਾਉਂਦਿਆਂ ਦਾਅਵਾ ਕੀਤਾ ਹੈ ਕਿ ਸਿਰਫ 5 ਘੰਟੇ ਹੀ ਬਿਜਲੀ ਦੀ ਸਪਲਾਈ ਦਿੱਤੀ ਜਾ ਰਹੀ ਹੈ, ਉਹ ਵੀ ਨਿਰਵਿਘਨ ਨਹੀਂ ਹੈ ਬਲਕਿ ਟੋਟਿਆਂ ਵਿੱਚ ਆਉਣੀ ਹੈ। ਉਹਨਾਂ ਕਿਹਾ ਕਿ ਕੁਦਰਤੀ ਹੀ ਝੋਨੇ ਦੀ ਸੀਜ਼ਨ ਦੀ ਸ਼ੁਰੂਆਤ ਵਿੱਚ ਚੰਗਾ ਮੀਂਹ ਪੈਣ ਕਰਕੇ ਝੋਨੇ ਦੀ ਫਸਲ ਵਧੀਆ ਲੱਗ ਗਈ, ਪਰ ਹੁਣ ਪਿਛਲੇ ਕਾਫੀ ਸਮੇਂ ਤੋਂ ਹਾਲਾਤ ਕਾਫੀ ਮਾੜੇ ਹਨ। ਇੱਥੋਂ ਤੱਕ ਕਿ ਬਿਜਲੀ ਦੇ ਕੱਟਾਂ ਕਰਕੇ ਘਰੇਲੂ ਬਿਜਲੀ ਦੇ ਵੀ ਮਾੜੇ ਹਾਲਾਤ ਵੇਖਣ ਨੂੰ ਮਿਲ ਰਹੇ ਹਨ। ਉਹਨਾਂ ਕਿਸਾਨਾਂ ਦੀ ਤਰਫੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਿਰਪਾ ਕਰਕੇ ਕਿਸਾਨਾਂ ਨੂੰ 8 ਘੰਟੇ ਨਿਰਵਿਘਨ ਬਿਜਲੀ ਦੀ ਸਪਲਾਈ ਦਿੱਤੀ ਜਾਵੇ, ਚਾਹੇ 7 ਘੰਟੇ ਹੀ ਬਿਜਲੀ ਆਵੇ, ਪਰ ਖੇਤਾਂ ਵਿੱਚ ਨਿਰਵਿਘਨ ਬਿਜਲੀ ਆਉਣੀ ਚਾਹੀਦੀ ਹੈ।
ਦੋਸਤੋ, ਇਸ ਵਕਤ ਮੈਂ ਤੁਹਾਡੇ ਨਾਲ ਇਸ ਲਈ ਲਾਈਵ ਹੋਇਆ ਵਾਂ ਕਿ ਪਿਛਲੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੀ ਸਰਕਾਰ ਤੇ ਇਹਨਾਂ ਦੇ ਜਿਹੜੇ ਹੁੰਦੇ ਕੁਝ ਚਹੇਤੇ ਲੋਕ ਜਾਂ ਵਰਕਰ ਹੀ ਹੁੰਦੇ, ਉਹ ਅਲੱਗ-ਅਲੱਗ ਵੀਡੀਓਜ਼ ਪਾ ਰਹੇ ਪੰਜਾਬ ਦੇ ਵਿੱਚ ਕਿ ਝੋਨੇ ਵਾਸਤੇ ਸਾਡੀ ਸਰਕਾਰ ਨੇ 8 ਘੰਟੇ ਬਿਜਲੀ ਦੇ ਦਿੱਤੀ, 9 ਵੀ ਦੇ ਦਿੱਤੀ, 10 ਵੀ ਦੇ ਦਿੱਤੀ, ਕੋਈ ਕਮੀ ਨਹੀਂ ਰਹਿ ਗਈ ਬਿਜਲੀ ਦੀ। ਲੇਕਿਨ ਪਿਛਲੇ 2-3 ਦਿਨ ਤੋਂ ਮੈਨੂੰ ਲਗਾਤਾਰ ਸਾਰੇ ਪੰਜਾਬ 'ਚ ਫੋਨ ਆ ਰਹੇ ਸੀਗੇ, ਖਾਸ ਤੌਰ ਤੇ ਮਾਲਵੇ ਦੀ ਧਰਤੀ ਤੋਂ, ਕਿ ਸਾਡੇ ਝੋਨਾ ਜਿਹੜਾ ਵਾ ਲਗਭਗ ਸੁੱਕਣ ਕਿਨਾਰੇ ਆ, ਤਰੇੜਾਂ ਪੈ ਗਈਆਂ, ਜਿਵੇਂ ਕਿ ਇਸ ਖੇਤ ਵਿੱਚ ਤੁਸੀਂ ਦੇਖ ਸਕਦੇ ਹੋ ਥੱਲੇ ਕਿ ਤਰੇੜਾਂ ਪਈਆਂ ਹੋਈਆਂ ਨੇ ਔਰ ਬਿਜਲੀ 5 5.5 ਘੰਟੇ ਆ ਰਹੀ ਹੈ ਜੈਨੂਅਨਲੀ, ਲੇਕਿਨ ਉਹ ਵੀ ਟੁੱਟ ਕੇ ਆ ਰਹੀ ਆ। ਇਹ ਹੈ ਅਸਲੀਅਤ ਪੰਜਾਬ ਦੀ। ਇੱਕ ਹੁੰਦਾ ਵਾ ਲੋਕ ਦਿਖਾਵਾ, ਇੱਕ ਹੈ ਪ੍ਰੋਪੇਗੈਂਡਾ, ਕਿਉਂਕਿ ਮੀਡੀਆ ਵੀ ਸਾਰਾ ਨਾਲ ਆ ਔਰ ਸਾਰੇ ਜਿਹੜਾ ਸਰਕਾਰ ਦਾ ਅਮਲਾ ਨਾਲ ਆ, ਤੇ ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚੋਂ ਲੋਕਾਂ ਨੂੰ, ਕਿਸਾਨਾਂ ਨੂੰ ਖੜੇ ਕਰਕੇ ਉਹਨਾਂ ਨੂੰ ਪ੍ਰੇਰ ਕੇ ਤੇ ਵੀਡੀਓਜ਼ ਪਵਾ ਲਈਆਂ ਕਿ ਧੰਨ ਧੰਨ ਹੋ ਗਈ ਆ। ਇਹ ਤਾਂ ਸ਼ੁਕਰ ਕਰੋ ਕਿ ਪਹਿਲਾਂ ਇੱਕ ਸ਼ੁਰੂਆਤ ਵਿੱਚ ਇੱਕ ਅੱਛੀ ਬਰਸਾਤ ਹੋ ਗਈ ਤੇ ਸਾਡਾ ਝੋਨਾ ਜਿਹੜਾ ਸੀ ਲੱਗ ਗਿਆ। ਹੁਣ ਪਿਛਲੇ ਕਾਫੀ ਅਰਸੇ ਤੋਂ ਬਹੁਤ ਬੁਰੀ ਹਾਲਤ ਹੈ ਔਰ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਇੱਕ ਵਾਰ ਸਾਡੀ ਗੱਲ ਜ਼ਰੂਰ ਉਠਾਓ ਕਿਸਾਨਾਂ ਨੇ, ਔਰ ਕਿ ਤੁਸੀਂ ਇਹ ਗੱਲ ਉਠਾਓ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ 8 ਘੰਟੇ ਬਿਜਲੀ ਦੇਣ ਦਾ, ਕਿਰਪਾ ਕਰਕੇ 8 ਘੰਟੇ ਜਿਹੜੀ ਨਿਰਵਿਘਨ ਬਿਜਲੀ ਦਿੱਤੀ ਜਾਵੇ। ਜੇ ਤੁਸੀਂ ਘੱਟ ਵੀ ਦੇਣੀ ਹੈ, ਘੰਟਾ 7 ਘੰਟੇ ਵੀ ਦੇਣੀ, ਉਹ ਨਿਰਵਿਘਨ ਦਿੱਤੀ ਜਾਵੇ, ਕਿਉਂਕਿ ਜਦ ਨੂੰ ਪਾਣੀ ਲੱਗਣ ਕਿਨਾਰੇ ਆਉਂਦਾ ਉਦੋਂ ਨੂੰ ਪਿੱਛੋਂ ਕੱਟ ਲੱਗ ਜਾਂਦਾ ਵਾ। ਔਰ ਇਹੀ ਹਾਲਤ ਤਕਰੀਬਨ ਪਿੰਡਾਂ ਦੇ ਵਿੱਚ ਘਰੇਲੂ ਬਿਜਲੀ ਦੇ ਵੀ ਨੇ, ਬਹੁਤ ਲੰਬੇ ਚੌੜੇ ਕੱਟਸ ਲੱਗ ਰਹੇ ਨੇ। ਇੱਕ ਤਾਂ ਮਸਲਾ ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਹਰ ਗੱਲ ਨੂੰ ਤੁਸੀਂ ਸਿਰਫ ਦਿਖਾਵੇ ਵਿੱਚ ਪੈ ਗਏ ਹੋ, ਬੋਰਡ ਲਵਾਉਣ ਵਿੱਚ ਪੈ ਗਏ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀਆਂ 'ਚ। ਮੈਂ ਕੱਲ ਪਰਸੋਂ ਇੱਕ ਫਿਲਮ ਦੇਖਣ ਗਿਆ ਸੀ ਆਪਣੇ ਬੱਚਿਆਂ ਦੇ ਨਾਲ, ਫਿਲਮ ਦੇ ਅੰਦਰ ਵੀ ਪੰਜਾਬ ਸਰਕਾਰ ਭਗਵੰਤ ਮਾਨ ਦੇ ਜਿਹੜੇ ਇੰਟਰਵਲ ਦੇ ਵਿੱਚ ਸੀਗੇ ਉਹ ਐਡਸ ਚੱਲ ਰਹੀਆਂ ਸੀ। ਚਲੋ, ਇਹ ਸਰਕਾਰ ਨੂੰ ਬੇਨਤੀ ਆ ਕਿ ਆਹ ਝੋਨਾ ਸੁੱਕਿਆ, ਹੁਣ ਬਿਜਲੀ ਮੌਸਮ ਅੱਛਾ ਹੋਇਆ ਹੋਇਆ, ਸਾਡੀ ਪਰਮਾਤਮਾ ਦੇ ਅੱਗੇ ਅਰਦਾਸ ਆ ਕਿ ਪਰਮਾਤਮਾ ਵਾਹਿਗੁਰੂ ਬਾਰਿਸ਼ ਹੀ ਪਾ ਦੇਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਝੋਨਾ ਬਚ ਜਾਵੇ, ਨੰਬਰ 1। ਨੰਬਰ 2, ਅੱਜ ਤੁਸੀਂ ਸਭ ਨੇ ਪੜ੍ਹ ਲਿਆ ਕਿ ਪੰਜਾਬ ਭਗਵੰਤ ਮਾਨ ਸਰਕਾਰ ਨੇ ਇੱਕ ਐਲਾਨ ਕੀਤਾ ਵਾ ਕਿ ਜਿਹੜੇ ਲੋਕੀ ਕਿਸਾਨ ਝੋਨਾ ਨਹੀਂ ਬੀਜਣਗੇ, ਉਹਨਾਂ ਨੂੰ ਅਸੀਂ 17,500 ਰੁਪਇਆ ਪ੍ਰਤੀ ਹੈਕਟੇਅਰ ਅਸੀਂ ਇੱਕ ਮੁਆਵਜ਼ਾ ਦੇਵਾਂਗੇ, ਭਾਵ ਕਿ 7000 ਰੁਪਇਆ ਕਿੱਲੇ ਦਾ। ਔਰ ਇਹ ਕੋਈ ਕੇਂਦਰ ਦੀ ਸਕੀਮ ਆਈ ਸੀ 60-40 ਦੀ, 60% ਕੇਂਦਰ ਸਰਕਾਰ ਨੇ ਤੇ 40% ਪੰਜਾਬ ਨੇ ਪਾਉਣਾ ਸੀ, ਤਾਂ ਕਿ ਝੋਨੇ ਤੋਂ ਲੋਕਾਂ ਨੂੰ ਹਟਾਇਆ ਜਾ ਸਕੇ, ਪਾਣੀ ਪੰਜਾਬ ਦਾ ਧਰਤੀ ਥੱਲੜਾ ਬਚਾਇਆ ਜਾ ਸਕੇ। ਲੇਕਿਨ ਕਿਉਂਕਿ ਚੋਣਾਂ 'ਚ ਇੰਨੇ ਬਿਜ਼ੀ ਸੀਗੇ ਆਮ ਆਦਮੀ ਪਾਰਟੀ ਵਾਲੇ, ਭਗਵੰਤ ਸਿੰਘ ਮਾਨ ਨੂੰ ਸ਼ਾਇਦ ਜਲੰਧਰ ਦੀ ਚੋਣ ਵਿੱਚ ਇੰਨਾ ਟਾਈਮ ਉਧਰ ਹੋਇਆ ਲੱਗਿਆ ਕਿ ਉਹ ਭੁੱਲ ਗਏ ਕਿ ਇਹ ਜਿਹੜਾ 289 ਕਰੋੜ ਰੁਪਈਆ ਹੈ, ਇਹ ਜਦ ਨੂੰ ਅਸੀਂ ਲੋਕਾਂ ਨੂੰ ਕਹਿਣਾ ਉਦੋਂ ਨੂੰ ਝੋਨਾ ਲੋਕਾਂ ਨੇ ਪੰਜਾਬ ਦੇ ਵਿੱਚ ਲਗਭਗ ਮੇਰੇ ਹਿਸਾਬ ਦੇ ਨਾਲ 95 98% ਲੋਕਾਂ ਨੇ ਝੋਨਾ ਲਾ ਲਿਆ। ਉਹ ਸਾਡੀ ਗ੍ਰਾਂਟ ਜਿਹੜੀ ਉਹ ਜ਼ਾਇਆ ਚੱਲ ਜਾਣੀ, ਪੈਸੇ ਕੇਂਦਰ ਦੇ ਵਾਪਸ ਚੱਲ ਜਾਣੇ। ਵੈਸੇ ਉਹ ਪੈਸਾ ਹੈ ਵੀ ਬਹੁਤ ਥੋੜਾ ਸੀਗਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਝੋਨੇ ਤੋਂ ਕਿਸੇ ਨੂੰ ਹਟਾਉਣਾ ਪਵੇਗਾ ਤਾਂ ਸਾਨੂੰ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਦੀ ਸਰਕਾਰ ਨਾਲ ਗੱਲ ਕਰਨੀ ਪਵੇਗੀ, ਕਿਉਂਕਿ ਝੋਨੇ ਦਾ ਜਿਹੜਾ ਪਰਚੇਜ਼ ਆ ਕੇਂਦਰ ਸਰਕਾਰ ਸਾਡੇ ਤੋਂ ਹਰ ਸਾਲ ਕਰਦੀ ਆ, ਉਹ 45,000 ਕਰੋੜ ਰੁਪਏ ਦਾ ਝੋਨੇ ਦੀ ਪਰਚੇਜ਼ ਹੋ ਰਹੀ ਪੰਜਾਬ ਚੋਂ। ਜਿਹੜੀ CCL limit ਹੈ ਨਾ, ਉਹ 30-35 ਹਜ਼ਾਰ ਕਰੋੜ ਰੁਪਏ ਦੀ ਕਣਕ ਚੱਕਦੇ ਨੇ ਤੇ 45,000 ਕਰੋੜ ਰੁਪਏ ਦਾ ਝੋਨਾ ਚੱਕਦੇ। ਲੇਕਿਨ ਅੱਜ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਜਾ ਰਿਹਾ, ਅਸੀਂ 289 ਕਰੋੜ ਰੁਪਇਆ ਰੱਖ ਲਿਆ ਵਾ, ਅਸੀਂ ਝੋਨੇ ਤੋਂ ਪਿੱਛੇ ਹਟਾ ਦੇਣਾ ਲੋਕਾਂ ਨੂੰ। ਇਹ ਤਾਂ ਇੱਕ ਪੈਸੇ ਤੋਂ ਵੀ ਘੱਟ ਹੈ। 45,000 ਕਰੋੜ ਰੁਪਏ ਦਾ ਅਗਰ ਆਪਾਂ 289 ਕਰੋੜ ਰੁਪਇਆ ਪਰਸੈਂਟੇਜ ਵਾਈਜ਼ ਦੇਖਣਾ ਹੋਵੇ ਤਾਂ ਅੱਧੇ ਪਰਸੈਂਟ, ਮਤਲਬ ਅੱਧੇ ਪੈਸੇ ਜਿੰਨਾ ਵੀ ਪੈਸਾ ਨਹੀਂਗਾ। ਕੀ ਇੱਕ ਪੈਸਾ ਜਾਂ ਅੱਧੇ ਪੈਸਾ ਲੋਕਾਂ ਨੂੰ ਦੇ ਕੇ ਝੋਨਾ ਕੀ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਚਾਇਆ ਜਾ ਸਕਦਾ? ਨਹੀਂ ਬਚਾਇਆ ਜਾ ਸਕਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਬਜਾਏ ਕੇਂਦਰ ਸਰਕਾਰ ਨਾਲ ਜਾ ਕੇ ਜਿਹੜੀ ਝੋਨੇ ਦੀ 45,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆ, ਉਸੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਸਾਉਣੀ ਦੀਆਂ ਫਸਲਾਂ ਪਵਾਓ ਔਰ ਉਹਨਾਂ ਨੂੰ MSP ਦਿਓ ਕਿ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ 50, 60, 65 ਹਜ਼ਾਰ ਰੁਪਏ ਦੀ ਉੱਥੋਂ ਦੀ ਆਮਦਨ ਪ੍ਰਤੀ ਏਕੜ ਜਿਹੜੀ ਝੋਨੇ ਚੋਂ ਆਉਂਦੀ ਉਹ ਨਾ ਮਿਲੇ। ਇਸ ਕਰਕੇ ਇਹ ਜਿਹੜਾ ਉਹਨਾਂ ਦਾ ਦਾਅਵਾ ਵੀ ਜਿਹੜਾ ਵਾ, ਉਹ ਇੱਕ ਤਾਂ ਬਿਲੇਟਡ ਵੀ ਆ, ਇੰਨੀ ਦੇਰ ਬਾਅਦ ਕੀਤਾ ਜਦ ਨੂੰ ਝੋਨਾ ਲੱਗ ਗਿਆ। ਹੁਣ ਕਿਹੜੇ ਵੇਲੇ ਲੋਕੀ ਉਹ 17,500 ਰੁਪਈਆ ਇੱਕ ਹੈਕਟੇਅਰ ਦਾ, ਭਾਵ ਕਿ 7000 ਰੁਪਈਆ ਇੱਕ ਕਿੱਲੇ ਦਾ ਜਿਹੜਾ ਦੇਣਾ, ਉਹ ਕੌਣ ਲਊਗਾ ਆਣ ਕੇ ਤੁਹਾਡੇ ਕੋਲੋਂ? ਸੋ ਇਹ ਗ੍ਰਾਂਟ ਵੀ ਵੇਸਟ ਹੋ ਗਈ। ਤੀਸਰੀ ਗੱਲ ਕਿ ਜਿਹੜਾ ਨਹਿਰੀ ਪਾਣੀ ਆ, ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ, ਜਿੱਦਾਂ ਆਹ ਪ੍ਰਚਾਰ ਕੀਤਾ ਸੀਗਾ, ਬੜੀ ਬਿਜਲੀ ਆ ਗਈ, ਬੜੇ ਵਾਰੇ ਨਿਆਰੇ ਹੋ ਗਏ। ਇੱਕ ਪ੍ਰਚਾਰ ਪੰਜਾਬ 'ਚ ਵੀ ਚਲਾਇਆ ਹੋਇਆ ਕਿ ਅਸੀਂ ਨਹਿਰਾਂ ਦਾ, ਇਰੀਗੇਸ਼ਨ ਦਾ ਪਾਣੀ ਜਿਹੜਾ ਹੈ ਉਹ ਹਰ ਖਾਲ ਤੱਕ, ਹਰ ਖੇਤ ਤੱਕ ਪਹੁੰਚਾਤਾ। ਨਹਿਰੀ ਪਟਵਾਰੀਆਂ ਦੀਆਂ ਬਾਹਾਂ ਮਰੋੜ ਕੇ, ਪ੍ਰੈਸ਼ਰ ਪਾ ਕੇ ਉਹਨਾਂ ਤੇ ਰਿਪੋਰਟ ਲਈ ਜਾ ਰਹੀ ਕਿ ਤੁਸੀਂ ਇਹ ਰਿਪੋਰਟ ਦਿਓ ਕਿ 100% ਇਰੀਗੇਸ਼ਨ ਕੈਨਾਲ ਸਿਸਟਮ ਦੀ ਜਿਹੜਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਚੁੱਕੀ। ਜੇ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਿਆ ਤੇ ਫਿਰ 14 ਲੱਖ ਟਿਊਬਵੈੱਲ ਤਾਂ ਬੰਦ ਕਰ ਦੇਣਾ ਚਾਹੀਦਾ ਸੀ ਸਾਨੂੰ। ਲੇਕਿਨ ਟਿਊਬਵੈੱਲ ਤਾਂ ਨਿਰੰਤਰ ਉਸੇ ਤਰੀਕੇ ਨਾਲ ਚੱਲ ਰਿਹਾ, ਤਾਈਓ ਤਾਂ ਲੋਕੀ ਬਿਜਲੀ ਦੀ ਤੁਹਾਡੇ ਤੋਂ ਮੰਗ ਕਰ ਰਹੇ ਨੇ। ਔਰ ਇਹ ਵੀ ਮੈਂ ਸਮਝਦਾ ਬੜੀ ਡੇਂਜਰਸ, ਪਤਾ ਨਹੀਂ ਕੌਣ ਕਰ ਰਿਹਾ ਇਹਨਾਂ ਦੀ ਕੇਂਦਰ ਦੀ ਸਰਕਾਰ, ਸੌਰੀ, ਇਹਨਾਂ ਦਾ ਕੋਈ ਕੇਂਦਰੀ ਲੀਡਰ ਇਹਦੇ ਪਿੱਛੇ ਆ, ਕਿਉਂਕਿ ਇਹਦੇ ਨਾਲ ਸਾਡਾ SYL ਦਾ ਕੇਸ ਖਰਾਬ ਹੋ ਰਿਹਾ ਵਾ।
ਕਿਉਂਕਿ ਜੇ ਅਗਰ ਫਰਜ਼ ਕਰੋ ਕੱਲ ਨੂੰ ਅਸੀਂ ਇੱਕ ਰਿਪੋਰਟ ਤਿਆਰ ਕਰ ਲਈ ਕਿ ਅਸੀਂ ਤਾਂ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਪਹੁੰਚਾਤਾ, ਤੇ ਉਹ ਕਹਿਣਗੇ ਤੁਹਾਨੂੰ ਹੋਰ ਪਾਣੀ ਦੀ ਕਾਹਦੇ ਲਈ ਲੋੜ ਆ? SYL ਦੇ ਕੇਸ ਵਿੱਚ ਹਰਿਆਣਾ ਸਰਕਾਰ ਜਾ ਕੇ ਦਿੱਲੀ 'ਚ ਸੁਪਰੀਮ ਕੋਰਟ 'ਚ ਕਹੇਗੀ ਕਿ ਪੰਜਾਬ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਜੀ, 100% ਪਾਣੀ ਖੇਤਾਂ ਨੂੰ ਲੱਗ ਰਿਹਾ ਇਹਨਾਂ ਦੇ ਨਹਿਰਾਂ ਦਾ, ਇਹਨਾਂ ਨੂੰ ਤਾਂ ਪਾਣੀ ਦੀ ਐਕਸਟਰਾ ਲੋੜ ਹੀ ਕੋਈ ਨਹੀਂ, ਇਸ ਕਰਕੇ SYL ਜਲਦੀ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਜਿਹੜਾ ਇਹਦਾ ਪਾਣੀ ਦਿੱਤਾ ਜਾਵੇ। ਇਹ ਬਹੁਤ ਡੇਂਜਰਸ ਇੱਕ ਪ੍ਰੋਪੇਗੈਂਡਾ ਪੰਜਾਬ ਦੇ ਖਿਲਾਫ ਚੱਲ ਰਿਹਾ ਵਾ। ਭਗਵੰਤ ਮਾਨ ਕਿਉਂ ਚਲਾ ਰਿਹਾ ਵਾ? ਕਿਉਂ ਨਹਿਰੀ ਪਟਵਾਰੀਆਂ ਨੂੰ, ਡਿਪਾਰਟਮੈਂਟ ਨੂੰ ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ? ਕਿਉਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ? ਕਿਉਂ ਚਾਰਜ ਸ਼ੀਟ ਕੀਤਾ ਜਾ ਰਿਹਾ? ਇਸ ਗੱਲ ਦਾ ਖੁਲਾਸਾ, ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਹੀ ਦੇ ਸਕਦਾ। ਔਰ ਕੱਲ ਪਰਸੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਨੇ ਪੁੱਛ ਲਿਆ ਕਿ SYL ਬਾਰੇ ਤੁਸੀਂ ਕੀ ਕਹਿਣਾ? SYL ਬਾਰੇ ਭਗਵੰਤ ਕਹਿੰਦਾ ਨਹੀਂ ਜੀ, ਇਹ ਮੈਟਰ ਸਬ ਜੁਡਿਸ ਹੈ। ਸਭ ਤੋਂ ਇੰਪੋਰਟੈਂਟ, ਜਿੱਦਾਂ ਸਾਡੀ ਜੀਵਨ ਰੇਖਾ ਹੈ ਨਾ, ਇਦਾਂ ਸਾਡਾ ਪੰਜਾਬ ਸਾਡੀ ਜੀਵਨ ਰੇਖਾ। ਸਾਡਾ ਪਾਣੀ ਮੁੱਕਦਾ ਜਾ ਰਿਹਾ। 14 ਲੱਖ ਟਿਊਬਵੈੱਲ ਨਾਲ ਲਗਾਤਾਰ ਕੱਢ ਕੇ 153 ਬਲਾਕਾਂ ਚੋਂ 119 ਬਲਾਕ ਧਰਤੀ ਹੇਠਲੇ ਜਿਹੜੇ ਗਰਾਊਂਡ ਵਾਟਰ ਦੇ ਨੇ, ਉਹ ਡਾਰਕ ਜ਼ੋਨ 'ਚ ਨੇ। ਅਗਰ ਇਸੇ ਤਰ੍ਹਾਂ ਨਾ ਹੋਇਆ ਤੇ ਆਪਾਂ ਪਾਣੀ ਮੁਕਾ ਕੇ ਬਹਿ ਜਾਂਗੇ। ਲੇਕਿਨ ਭਗਵੰਤ ਨੇ ਕਿਹਾ ਜੀ ਇਹ ਸਬ ਜੁਡਿਸ ਆ। ਮਤਲਬ ਆਪਾਂ ਹਰ ਗੱਲ ਦੇ ਉੱਤੇ ਬੋਲ ਸਕਦੇ ਹਾਂ, ਲੇਕਿਨ ਕਿਸੇ SYL ਦੇ ਇੰਪੋਰਟੈਂਟ ਮਸਲੇ ਤੇ ਇਹਨੂੰ ਠੋਕ ਕੇ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਪੰਜਾਬ ਦਾ ਕੋਈ ਵੀ ਇੱਕ ਬੂੰਦ ਪਾਣੀ ਬਾਹਰ ਨਹੀਂ ਜਾਣ ਦਿਆਂਗੇ। ਔਰ ਜਿਹੜੀ ਇਹ ਰਿਪੋਰਟ ਤਿਆਰ ਕੀਤੀ ਜਾ ਰਹੀ ਨਹਿਰੀ ਪਟਵਾਰੀਆਂ ਤੋਂ, ਇਹਦੇ ਤੇ ਪੰਜਾਬ ਸਰਕਾਰ ਜ਼ਰੂਰ ਗੌਰ ਕਰੇ ਔਰ ਦੱਸੇ ਲੋਕਾਂ ਨੂੰ ਕਿ ਇਹ ਤੁਸੀਂ 100% ਦੀ ਰਿਪੋਰਟ ਕਿਉਂ ਤਿਆਰ ਕਰ ਰਹੇ ਹੋ, ਕਿਉਂਕਿ ਮਾਲਵਾ ਸਮੇਤ ਦੁਆਬਾ ਸਾਡਾ ਬਿਸਤ ਦੁਆਬ ਕਨਾਲ ਆ, ਮਾਝੇ ਵਿੱਚ UBDC ਦਾ ਕਨਾਲ ਹੈ, ਇਹਨਾਂ ਵਿੱਚ ਜਿਹੜੀ ਨਾਰਮਲ ਕੋਰਸ ਵਿੱਚ 21% ਪਾਣੀ ਖੇਤਾਂ ਨੂੰ ਲੱਗਦਾ ਸੀਗਾ। ਚਲੋ 21 ਨਹੀਂ, ਵਧਾ ਕੇ ਥੋੜਾ ਹੋਰ 5, 7, 10% ਹੋ ਗਿਆ ਹੋਊਗਾ, ਲੇਕਿਨ 100% ਕਹਿਣਾ ਕਿ ਖੇਤਾਂ ਨੂੰ ਪਾਣੀ ਲੱਗ ਰਿਹਾ ਵਾ ਜਿਹੜਾ, ਉਹ ਇੱਕ ਕੋਝਾ ਮਜ਼ਾਕ ਹੈ ਤੇ ਉਹਦੇ ਨਾਲ ਆਪਣਾ SYL ਦਾ ਕੇਸ ਜਿਹੜਾ ਉਹ ਆਪਾਂ ਕਮਜ਼ੋਰ ਕਰ ਰਹੇ। Coming back to the point, ਕਿ ਆਹ ਤੁਸੀਂ ਤਰੇੜਾਂ ਦੇਖ ਸਕਦੇ ਹੋ, ਹਾਲਤ ਕੀ ਆ ਸਾਡੇ ਝੋਨੇ ਦੀ। ਇੱਧਰ ਵੀ ਮਾਰ ਕੇ ਦਿਖਾ ਦੇ ਨਾਲ ਦੇ ਖੇਤ 'ਚ ਵੀ ਇਹ ਬਹੁਤ ਬੁਰੀ ਹਾਲਤ ਹੈ। ਅਗਰ ਬਾਰਿਸ਼ ਅੱਛੇ ਤਰੀਕੇ ਨਾਲ ਚੱਜ ਨਾਲ ਮੌਨਸੂਨ ਨਾ ਪਈ ਤਾਂ ਇਹ ਸਾਰਾ ਜਿਹੜਾ ਝੋਨਾ ਹੈ, ਇਹ ਇਹਨਾਂ ਨੂੰ ਸ਼ਾਇਦ ਵਾਹੁਣਾ ਪਵੇਗਾ। ਮੈਨੂੰ ਪੰਨੀ ਵਾਲੇ ਤੋਂ, ਲੰਬੀ ਹਲਕੇ ਚੋਂ ਬਹੁਤ ਸਾਰੇ ਟੈਲੀਫੋਨ ਆਏ ਔਰ ਹੋਰ ਵੀ ਗੁਰਦਾਸਪੁਰ ਤੋਂ, ਕਾਹਨੂੰਵਾਨ ਤੋਂ ਅਤੇ ਹੋਰ ਇਲਾਕਿਆਂ ਚੋਂ ਵੀ ਆਏ। ਤਾਂ ਕਰਕੇ ਮੈਂ ਤੁਹਾਡੀ ਸੇਵਾ ਵਿੱਚ ਇੱਥੇ ਹਾਜ਼ਰ ਹੋ ਕੇ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਆਪਣਾ ਕੀਤੀ ਹੋਈ ਕਮਿਟਮੈਂਟ ਜਿਹੜੀ 8.5 ਘੰਟੇ ਬਿਜਲੀ ਦੀ ਆ, ਨਿਰਵਿਘਨ ਬਿਜਲੀ ਜਿਹੜੀ ਕਿਸਾਨਾਂ ਨੂੰ ਝੋਨੇ ਦੇ ਵਾਸਤੇ ਦਿੱਤੀ ਜਾਵੇ। ਅੱਜ ਦਾ ਮੇਰਾ ਇਹ ਮਸਲਾ ਜਿਹੜਾ ਤਿੰਨ ਇਸ਼ੂ ਸੀਗੇ, ਇੱਕ ਪਾਣੀ ਦੀ ਕਮੀ ਬਿਜਲੀ ਦੀ, ਇੱਕ ਜਿਹੜਾ ਉਹ ਬਹੁਤ ਬਿਲੇਟਡ 7000 ਰੁਪਏ ਕਿੱਲੇ ਦਾ ਦੇਣ ਦੇ ਕਿ ਝੋਨਾ ਨਾ ਬੀਜੋ, ਝੋਨਾ ਤਾਂ ਲੱਗ ਚੁੱਕਾ ਵਾ। ਤੀਸਰਾ ਕਿ ਨਹਿਰੀ ਪਟਵਾਰੀਆਂ ਤੋਂ ਜ਼ਬਰਦਸਤੀ 100% ਖਾਲਾਂ ਤੱਕ ਤੇ ਪੰਜਾਬ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ, ਉਹ ਕਿਉਂ ਲੀਤੀ ਜਾ ਰਹੀ ਹੈ? ਇਸ ਗੱਲ ਦਾ ਜਿਹੜਾ ਜਵਾਬ ਹੈ ਪੰਜਾਬ ਸਰਕਾਰ ਇਹਨਾਂ ਦੇ ਅਫਸਰਾਂ ਨੂੰ ਜਾਂ ਪੋਲੀਟੀਕਲ ਬੰਦਿਆਂ ਜਾਂ ਖੇਤੀਬਾੜੀ ਮਿਨਿਸਟਰ ਐਗਰੀਕਲਚਰ ਜਿਹੜੇ, ਉਹਨਾਂ ਨੂੰ ਇਹ ਗੱਲ ਦਾ ਜਵਾਬ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੀਦਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।